ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋਵੋਗੇ YouTube channel YouTube creator ਤੇ ਅੱਜ ਆਪਾਂ ਬਣਾਵਾਂਗੇ ਛੋਲੇ ਭਟੂਰੇ। ਛੋਲਿਆਂ ਨੂੰ ਮੈਨੇ 5-6 ਘੰਟੇ ਭਿਉਂ ਲਿਆ ਸੀਗਾ, ਸੁਬਾਹ ਭਿਉਂਤਾ ਸੀ ਮਤਲਬ ਕਿ, ਤੇ ਹੁਣ ਮੈਂ ਇਹਨਾਂ ਨੂੰ ਨਾ ਉਬਲਣੇ ਚੜ੍ਹਾ ਦਿੱਤਾ ਹੈਗਾ ਤੇ ਇਹ ਤਕਰੀਬਨ ਹੀ ਮੈਨੂੰ ਲੱਗਦਾ ਹੈਗਾ ਵੀ ਬਣ ਗਏ ਹੈਗੇ, ਪੋਲੇ ਹੋ ਗਏ ਨੇਗੇ, ਇਸ ਤਰ੍ਹਾਂ ਫਿਸਦੇ ਨੇਗੇ। ਤੇ ਜਦ ਤੱਕ ਇਹ ਥੋੜ੍ਹੇ ਬਹੁਤੇ ਹੋਰ ਉਬਲਦੇ ਆ ਤਦ ਤੱਕ ਮੈਂ ਤੁਹਾਨੂੰ ਦਿਖਾ ਦੇਵਾਂ। ਮੈਂ ਆਹ ਪਿਆਜ਼ ਲੈ ਲਏ ਸੀ 5-6, ਟਮਾਟਰ ਲੈ ਲਏ ਆ 4, ਹਰੀ ਮਿਰਚ ਲੈ ਲਈ ਹੈਗੀ, ਲਸਣ ਲੈ ਲਿਆ, ਅਦਰਕ ਲੈ ਲਿਆ ਹੈਗਾ ਤੇ ਇਹਨੂੰ ਆਪਾਂ ਮਸਾਲੇ ਨੂੰ ਪੀਸ ਲਵਾਂਗੇ। ਤੇ ਆਹ ਮੈਂ ਕੁਛ ਆਲੂ ਉਬਾਲ ਲਏ ਸੀਗੇ, ਉਬਾਲ ਕੇ ਇਹ ਛਿੱਲ ਲਏ ਨੇਗੇ। ਤੇ ਹੁਣ ਆਪਾਂ ਭਟੂਰਿਆਂ ਵਾਸਤੇ ਇੱਧਰ ਆਟਾ ਲਾਉਣੇ ਹੈਗੇ। ਇਹਦੇ ਵਿੱਚ ਆਪਾਂ ਨੇ ਮੈਦਾ ਲੈ ਲਿਆ ਹੈਗਾ 3 ਵਾਟੀਆਂ ਤੇ ਇੱਕ ਹਿੱਸਾ ਲੈ ਲਿਆ ਆਪਾਂ ਨੇ ਸੂਜੀ ਦਾ। ਤੇ ਹੁਣ ਆਪਾਂ ਆਟਾ ਲਾਉਣਾ ਸ਼ੁਰੂ ਕਰਦੇ ਹੈਗੇ। ਸਭ ਤੋਂ ਪਹਿਲਾਂ ਆਪਾਂ ਸੂਜੀ ਤੇ ਮੈਦੇ ਨੂੰ ਮਿਕਸ ਕਰ ਲਵਾਂਗੇ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਮਿਕਸ ਕਰਾਂਗੇ ਸਵਾਦ ਅਨੁਸਾਰ ਨੂਣ, ਵੀ ਜਿੰਨਾ ਕੁ ਤੁਹਾਨੂੰ ਸਵਾਦ 'ਚ ਹੈਗਾ। ਇਹ ਆਪਾਂ 2 ਚਮਚੇ ਚੀਨੀ ਦੇ ਲੈ ਲਏ ਨੇਗੇ। ਥੋੜ੍ਹਾ ਜਿਹਾ ਆਪਾਂ ਨੇ ਆਹ ਘਿਓ ਲੈ ਲਿਆ ਗਾ। ਆਹ ਇੱਕ ਚੁੰਡੀ ਮੈਨੇ ਮਿੱਠਾ ਸੋਡਾ ਲੈ ਲਿਆ ਤੇ ਇੱਕ ਚੁੰਡੀ ਲੈ ਲਿਆ ਬੇਕਿੰਗ ਸੋਡਾ। ਇਹਦੇ ਵਿੱਚ ਹੋਰ ਕੋਈ ਵੀ ਚੀਜ਼ ਪਾਉਣ ਦੀ ਜ਼ਰੂਰਤ ਨਹੀਂ ਹੈਗੀ ਗੀ ਫਲਾਵਟ ਵਾਸਤੇ। ਤੇ ਇੱਧਰ ਆਪਾਂ ਨੇ ਕੋਸਾ ਪਾਣੀ ਲੈ ਲਿਆ ਸੀਗਾ ਕਰਕੇ, ਤੇ ਹੁਣ ਆਪਾਂ ਇਹਨੂੰ ਆਟੇ ਨੂੰ ਗੁੰਨ ਕੇ ਅੱਧੇ ਪੌਣੇ ਘੰਟੇ ਵਾਸਤੇ ਰੈਸਟ 'ਤੇ ਛੱਡ ਦਾਂਗੇ। ਤਦ ਤੱਕ ਆਪਾਂ ਬਣਾਵਾਂਗੇ ਸਬਜ਼ੀ। ਤੇ ਹੁਣ ਆਪਾਂ ਇਹਨੂੰ ਗੁੰਨ ਲੈਂਦੇ ਹੈਗੇ। ਹਾਂਜੀ, ਆਹ ਆਪਾਂ ਨੇ ਆਟਾ ਗੁੰਨ ਲਿਆ ਹੈਗਾ ਤੇ ਇਹਦੇ ਉੱਤੇ ਆਪਾਂ ਥੋੜ੍ਹਾ ਜਿਹਾ ਘਿਓ ਲਾ ਕੇ ਇਹਨੂੰ ਰੈਸਟ ਵਾਸਤੇ ਛੱਡ ਦੇਵਾਂਗੇ ਢੱਕ ਕੇ ਅੱਧੇ ਪੌਣੇ ਘੰਟੇ ਵਾਸਤੇ। ਆਪਾਂ ਉੱਤੇ ਲਾ ਦਾਂਗੇ ਥੋੜ੍ਹਾ ਜਿਹਾ ਘਿਓ ਇਹਦੇ ਤੇ ਇਹਨੂੰ ਆਪਾਂ ਰੈਸਟ ਵਾਸਤੇ ਛੱਡ ਦਾਂਗੇ ਢੱਕ ਕੇ। ਉਦੋਂ ਤੱਕ ਆਪਾਂ ਮਸਾਲਾ ਗ੍ਰਾਈਂਡ ਕਰ ਲਵਾਂਗੇ ਤੇ ਨਾਲੇ ਆਪਾਂ ਸਬਜ਼ੀ ਨੂੰ ਲਾਉਣੇ ਹੈਗੇ ਤੜਕਾ, ਤੇ ਇਹਨੂੰ ਆਪਾਂ ਢੱਕ ਦਿੰਦੇ ਹਾਂ। ਹਾਂਜੀ, ਆਹ ਆਪਾਂ ਤੇਲ ਲੈ ਲਵਾਂਗੇ ਸਰ੍ਹੋਂ ਦਾ। ਸਰ੍ਹੋਂ ਦਾ ਤੇਲ ਲੈ ਲਿਆ ਇਹ ਆਪਾਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੜੇ ਮਸਾਲੇ, ਤੇਜ਼ ਪੱਤਾ, ਇੱਕ ਵੱਡੀ ਇਲਾਇਚੀ, ਇੱਕ ਟੁਕੜਾ ਦਾਲਚੀਨੀ ਦਾ, ਥੋੜ੍ਹਾ ਜਿਹਾ ਜੀਰਾ, ਤੇ ਆ ਆਪਾਂ ਨੇ ਪਿਆਜ਼ ਦਾ ਪੇਸਟ ਬਣਾ ਲਿਆ ਸੀਗਾ। ਹੁਣ ਪਾਤਾ ਆਪਾਂ ਨੇ ਪਿਆਜ਼ ਪੀਸਿਆ ਹੋਇਆ। ਦੇਸੀ ਤਰੀਕੇ ਨਾਲ ਹੀ ਪੀਸਦੀ ਹੁੰਦੀ ਹੈ ਮਸਾਲਾ ਵੀ ਹੈ ਜਿਹੜਾ। ਇਹਨਾਂ ਮੇਰੇ ਕੋਲ ਇੱਕ ਹੈਂਡੀ ਜਿਹੀ ਹੈ, ਮੈਂ ਤਾਂ ਉਹਦੇ ਨਾਲ ਹੀ ਪੀਸਦੀ ਹੁੰਦੀ ਹਾਂ, ਗੜਵੀ 'ਚ ਪਾ ਕੇ ਪਿਆਜ਼, ਮਸਾਲਾ ਜੋ ਵੀ ਹੈ। ਇਹਦੇ ਵਿੱਚ ਪਾ ਦਾਂਗੇ ਆਪਾਂ ਹੁਣ ਲੋੜ ਅਨੁਸਾਰ ਨੂਣ ਮਿਰਚ। ਇਹਦੇ ਵਿੱਚ ਪਹਿਲਾਂ ਮੈਂ ਨਾ ਹਰੀਆਂ ਮਿਰਚਾਂ ਪੀਸੀਆਂ ਹੋਈਆਂ ਨੇਗੀਆਂ, ਉਹ ਵੀ ਪਾਉਂਗੀ ਤੇ ਇੱਕ ਚਮਚਾ ਮੈਂ ਲਾਲ ਮਿਰਚ ਪਾ ਦੂੰਗੀ ਇਹਦੇ ਵਿੱਚ, 2 ਚਮਚੇ ਪਾ ਦੂੰਗੀ ਮੈਂ ਧਨੀਆ ਪਾਊਡਰ, 2 ਚਮਚੇ ਪਾ ਦੂੰਗੀ ਮੈਂ ਹਲਦੀ। ਇਹ ਤੁਸੀਂ ਮਸਾਲਾ ਜਿਹੜਾ ਤੁਸੀਂ ਆਪਣੇ ਟੇਸਟ ਅਨੁਸਾਰ ਲੈਣਾ ਗਾ। ਇਹਨੂੰ ਆਪਾਂ ਮਿਕਸ ਕਰ ਲਾਂਗੇ। ਥੋੜ੍ਹਾ ਜਿਹਾ ਨੂਣ ਵੀ ਪਾ ਦਾਂਗੇ ਇਹਦੇ ਵਿੱਚ। ਕੁਛ ਤਾਂ ਆਪਾਂ ਨੇ ਛੋਲਿਆਂ ਦੇ ਵਿੱਚ ਪਾਇਆ ਹੈਗਾ ਨੂਣ, ਨੂਣ ਦੇਖ ਕੇ ਪਾਉਣਾ ਤੁਸੀਂ ਆਪਣੇ ਹਿਸਾਬ ਨਾਲ। ਮੈਂ ਉਹਦੇ ਵਿੱਚ 4-5 ਚਮਚੇ ਨਿੱਕੇ ਆਹ ਨੇ ਪਹਿਲਾਂ ਪਾ ਚੁੱਕੀ ਹਾਂ ਤੇ 2 ਚਮਚੇ ਮੈਂ ਇਹਦੇ ਵਿੱਚ ਹੋਰ ਪਾ ਲੂੰਗੀ। ਤੇ ਹੁਣ ਆਪਾਂ ਇਹਨੂੰ ਭੁੰਨ ਲਵਾਂਗੇ ਪਿਆਜ਼ ਨੂੰ। ਥੋੜ੍ਹਾ ਜਿਹਾ ਆਪਾਂ ਪਿਆਜ਼ ਭੁੰਨਣ ਤੋਂ ਬਾਅਦ ਹੁਣ ਪਾ ਦਾਂਗੇ ਇਹਦੇ ਵਿੱਚ ਆਪਾਂ ਜਿਹੜਾ ਟਮਾਟਰ, ਅਦਰਕ, ਲਸਣ ਤੇ ਹਰੀ ਮਿਰਚ ਪੀਸੀ ਸੀਗੀ, ਉਹ ਪਾਤੀ ਹੈਗੀ। ਇਹ ਆਪਾਂ ਨੂੰ ਮਸਾਲਿਆਂ ਨੂੰ ਆਪਾਂ ਤੇਲ ਰਿਲੀਜ਼ ਹੋਣ ਤਿੱਕਰ ਪਕਾ ਲਵਾਂਗੇ ਚੰਗੀ ਤਰ੍ਹਾਂ ਨਾ ਮਾੜਾ ਮੋਟਾ, ਤੇ ਇਹ ਆਪਾਂ ਧੋ ਕੇ ਪਾ ਦਿੰਦੇ ਇਹਦੇ ਵਿੱਚ। ਹਾਂਜੀ, ਆਹ ਆਪਣਾ ਮਸਾਲਾ ਹੈਗਾ ਜਿਹੜਾ ਇਹ ਭੁੰਨ ਚੁੱਕਿਆ ਹੈਗਾ ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਆਲੂ। ਇਹ ਮੈਂ ਥੋੜ੍ਹੇ ਜਿਹੇ ਮੈਸ਼ ਕਰ ਲਏ ਸੀਗੇ, ਐਵੇਂ ਚਮਚੇ ਨਾਲ ਭੰਨ ਲਿੱਤੇ ਸੀਗੇ। ਇਹ ਉਬਲੇ ਹੋਏ ਆਲੂ ਨੇਗੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ। ਆਹ ਪਾ ਤੇ ਆਪਾਂ ਇਹਦੇ ਵਿੱਚ ਆਲੂ ਸਾਰੇ ਤੇ ਹੁਣ ਆਪਾਂ ਇਹਨੂੰ ਪਿਆ ਲਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਨੇ ਛੋਲੇ ਉਬਾਲ ਰੱਖੇ ਨੇ ਇੱਧਰ, ਤੇ ਆਪਾਂ ਸਿਰਫ ਛੋਲੇ ਛੋਲੇ ਪਾਵਾਂਗੇ ਇਹਦੇ ਵਿੱਚ।
ਹਾਂਜੀ, ਆਪਾਂ ਸਾਰੇ ਛੋਲੇ ਪਾ ਲਏ ਇਹਦੇ ਵਿੱਚ ਤੇ ਆਪਾਂ ਇਹਨਾਂ ਨੂੰ ਹੁਣ ਹਿਲਾ ਲਾਂਗੇ। ਇਹਨਾਂ ਨੂੰ ਆਪਾਂ 5 ਮਿੰਟ ਮਸਾਲੇ ਦੇ ਵਿੱਚ ਭੁੰਨਾਂਗੇ ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਪਾਣੀ ਲੋੜ ਅਨੁਸਾਰ, ਵੀ ਜਿੰਨੀ ਕੁ ਆਪਾਂ ਨੇ ਤਰੀ ਰੱਖਣੀ ਹੈ ਉਨਾ ਕੁ ਪਾਵਾਂਗੇ ਪਾਣੀ ਇਹਦੇ ਵਿੱਚ। ਹੁਣ ਆਪਾਂ ਨੇ ਹਿਲਾ ਲਿਆ ਤੇ ਇਹਨੂੰ ਆਪਾਂ ਢੱਕ ਕੇ 5 ਮਿੰਟ ਪਕਾਵਾਂਗੇ। ਹਾਂਜੀ, 5 ਮਿੰਟ ਹੋ ਗਏ ਨੇ ਆਹ ਆਲੂ ਤੇ ਛੋਲਿਆਂ ਨੂੰ ਇਹਦੇ ਵਿੱਚ ਮਸਾਲੇ ਦੇ ਵਿੱਚ ਭੁੱਜਦਿਆਂ ਨੂੰ। ਤੇ ਹੁਣ ਆਪਾਂ ਜਿਹੜਾ ਛੋਲਿਆਂ ਦਾ ਬਚਿਆ ਹੋਇਆ ਪਾਣੀ ਸੀਗਾ, ਇਹ ਪਾ ਦਾਂਗੇ ਵਿੱਚ। ਥੋੜ੍ਹਾ ਹੀ ਪਾਣੀ ਹੈਗਾ, ਮੈਂ ਬਹੁਤਾ ਨਹੀਂ ਪਾਣੀ ਰੱਖਦੀ ਹੁੰਦੀ। ਹਜੇ ਇਹ ਆਪਾਂ ਨੂੰ ਗਰੇਵੀ ਇਹਦੀ ਹੋਰ ਚਾਹੀਦੀ ਹੈਗੀ, ਤਾਂ ਆਪਾਂ ਇਹਦੇ ਵਿੱਚ ਸਿੰਪਲ ਪਾਣੀ ਲੈ ਲਵਾਂਗੇ ਜਿੰਨਾ ਆਪਾਂ ਨੂੰ ਚਾਹੀਦਾ ਹੈਗਾ, ਵੀ ਜਿੰਨੀ ਕੁ ਆਪਾਂ ਤਰੀ ਰੱਖਣੀ ਹੈਗੀ। ਆਪਾਂ ਥੋੜ੍ਹਾ ਥੋੜ੍ਹਾ ਕਰਕੇ, ਇਹ ਕੋਸਾ ਕੀਤਾ ਹੋਇਆ ਪਾਣੀ ਹੈ, ਥੋੜ੍ਹਾ ਥੋੜ੍ਹਾ ਕਰਕੇ ਆਪਾਂ ਇਹਦੇ ਵਿੱਚ ਪਾ ਲਵਾਂਗੇ। ਜਿੰਨੀ ਆਪਾਂ ਨੂੰ ਗਰੇਵੀ ਚਾਹੀਦੀ ਹੈਗੀ, ਉਸ ਹਿਸਾਬ ਨਾਲ ਆਪਾਂ ਰੱਖ ਲਵਾਂਗੇ। ਸਾਡੇ ਵੈਸੇ ਥੋੜ੍ਹੀ ਜਿਹੀ ਜ਼ਿਆਦਾ ਗਰੇਵੀ ਵਾਲੀ ਸਬਜ਼ੀ ਖਾ ਕੇ ਪਸੰਦ ਕਰਦੇ ਨੇਗੇ, ਤਾਂ ਕਰਕੇ ਮੈਨੂੰ ਥੋੜ੍ਹਾ ਜਿਹਾ ਜ਼ਿਆਦਾ ਪਾਉਣਾ ਪੈਂਦਾ, ਕਿਉਂਕਿ ਜ਼ਿਆਦਾ ਟਾਈਟ ਹੈਗੀ ਇਹ ਹਜੇ ਵੀ। ਇੱਧਰ ਜਦ ਤੱਕ ਆਪਣੀ ਸਬਜ਼ੀ ਬਣ ਰਹੀ ਹੈ ਨਾ, ਉਦੋਂ ਤੀਕਰ ਇੱਧਰ ਆਪਾਂ ਨੇ ਪਿੱਛੇ ਕੜਾਹੀ 'ਚ ਪਾ ਕੇ ਤੇਲ ਹੈਗਾ ਜਿਹੜਾ, ਘਿਓ ਹੈਗਾ, ਉਹ ਰੱਖਤਾ ਹੈਗਾ ਗਰਮ ਹੋਣ ਵਾਸਤੇ। ਤੇ ਇੱਧਰ ਹੁਣ ਮੈਂ ਦੇਖਦੀ ਹਾਂ ਆਟਾ ਵੀ ਦੇਖਾਂ ਕਿਹੋ ਜਿਹਾ ਬਣ ਗਿਆ। ਦੇਖੋ, ਇਹ ਵਧੀਆ ਫੁੱਲ ਕੇ, ਸੂਜੀ ਇਹਦੇ ਵਿੱਚ ਫੁੱਲ ਕੇ ਵਧੀਆ ਹੋ ਗਿਆ ਆਟਾ। ਤੇ ਇਹਨੂੰ ਕੇਰਾਂ ਮੈਂ ਮੁੱਕੀ ਜਿਹੀ ਦੇ ਲੂੰਗੀ, ਸੈੱਟ ਕਰ ਲੂੰਗੀ ਤੇ ਉਸ ਤੋਂ ਬਾਅਦ ਮੈਂ ਪੇੜੇ ਬਣਾ ਕੇ ਰੱਖ ਲੈਂਦੀ ਹੈਗੀ। ਤੇ ਫਿਰ ਨਾ ਜਦੋਂ ਇੱਕ ਵਾਰੀ ਘਿਓ ਗਰਮ ਹੋ ਗਿਆ, ਉਸ ਤੋਂ ਬਾਅਦ ਫਿਰ ਫਟਾਫਟ ਚੁੱਲ੍ਹੇ 'ਤੇ ਤਾਂ ਮਿੰਟ ਮਿੰਟ ਹੀ ਲੱਗਦਾ ਹੁੰਦਾ ਹੈਗਾ ਭਟੂਰੇ ਬਣਨ ਨੂੰ। ਆਹ ਥੋੜ੍ਹਾ ਮੈਂ ਸੁੱਕਾ ਲੈ ਲਿਆ ਸੀਗਾ ਆਟਾ ਤੇ ਹੁਣ ਮੈਂ ਇਹਦੇ ਬਣਾ ਲੂੰਗੀ ਪੇੜੇ। ਉੱਦਣ ਮੈਂ ਪੇੜੇ ਬਣਾ ਬਣਾ ਕੇ ਰੱਖ ਲੈਂਦੀ ਹੈਗੀ। ਹਾਂਜੀ, ਆਹ ਆਪਣੀ ਸਬਜ਼ੀ ਤਕਰੀਬਨ ਲਗਭਗ ਬਣ ਚੁੱਕੀ ਹੈਗੀ। ਇੰਨੀ ਕੁ ਗਰੇਵੀ ਰੱਖਦੀ ਹੈਗੀ ਮੈਂ, ਤੇ ਕੁਛ ਠੰਡੀ ਹੋਣ 'ਤੇ ਹੋਰ ਸੰਘਣੀ ਹੋ ਜਾਣੀ ਹੈ ਸਬਜ਼ੀ। ਤੇ ਹੁਣ ਮੈਂ ਇਹਦੇ ਵਿੱਚ ਪਾ ਦੂੰਗੀ 2 ਚਮਚੇ ਗਰਮ ਮਸਾਲਾ। ਤੇ ਥੋੜ੍ਹਾ ਜਿਹਾ ਪਾ ਦੂੰਗੀ ਹਰਾ ਧਨੀਆ ਇਹਦੇ ਵਿੱਚ।
ਇਹਨੂੰ ਮੈਂ ਢੱਕ ਕੇ ਹੈ ਨਾ, ਆਹ ਮੇਰਾ ਨਾ ਚੁੱਲ੍ਹਾ ਹੈਗਾ ਜਿਹੜਾ ਮਿੱਟੀ ਵਾਲਾ, ਇਹ ਨਾ ਦੋ ਦੋ ਚੀਜ਼ਾਂ ਨੂੰ ਬਣਾ ਸਕਦਾ ਹੈਗਾ। ਤੇ ਇਹਨੂੰ ਮੈਂ ਲਾਹ ਕੇ ਪਿਛਲੇ ਪਾਸੇ ਕਰ ਦੂੰਗੀ ਤੇ ਆਹ ਆਪਣਾ ਘਿਓ ਵਾਲਾ ਕੜਾਹੀ ਹੈਗਾ ਜਿਹੜਾ ਮੂਹਰੇ ਲਿਆਉਂਗੀ, ਤਦ ਤੱਕ ਇਹਨੂੰ ਹੋਰ ਸੇਕ ਲੱਗ ਜੂਗਾ ਤੇ ਫਿਰ ਆਪਾਂ ਬਣਾਉਣੇ ਹੈਗੇ ਹੁਣ ਭਟੂਰੇ। ਹਾਂਜੀ, ਆਹ ਮੈਂ ਸਾਰੇ ਆਟੇ ਦੇ ਪੇੜੇ ਬਣਾ ਕੇ ਰੱਖ ਲਿੱਤੇ ਨੇਗੇ ਤੇ ਇਹ ਮੈਨੂੰ ਲੱਗਦਾ ਘੱਟੋ ਘੱਟ 15 ਤੋਂ 20 ਭਟੂਰਿਆਂ ਦਾ ਆਟਾ ਸੀਗਾ। ਤੇ ਹੁਣ ਮੈਂ ਇਹਨੂੰ ਇੱਧਰ ਤੇਲ ਗਰਮ ਚੜ੍ਹਾਤਾ, ਘਿਓ ਗਰਮ ਚੜ੍ਹਾਤਾ ਤੇ ਹੁਣ ਆਪਾਂ ਇਹਨਾਂ ਨੂੰ ਵੇਲ ਲਵਾਂਗੇ, ਭਟੂਰੇ ਨੂੰ ਵੇਲਦੇ ਆਂਗੇ। ਮੈਂ ਤਾਂ ਨਾ ਇਹ ਆਸਾਨੀ ਨਾਲ ਵੇਲ ਜਾਂਦਾ, ਮੈਂ ਇਹਨੂੰ ਥੋੜ੍ਹਾ ਜਿਹਾ ਸੁੱਕਾ ਆਟਾ ਲਾ ਕੇ ਵੇਲੂੰਗੀ। ਸਾਈਜ਼ ਤੁਸੀਂ ਆਪਣੇ ਅਕੋਰਡਿੰਗ ਰੱਖ ਸਕਦੇ ਹੋਗੇ, ਛੋਟਾ ਬੜਾ ਜਿੰਨਾ ਕੁ ਤੁਸੀਂ ਰੱਖਣਾ ਹੈਗਾ, ਉਹ ਤੁਹਾਡੀ ਆਪਣੀ ਚੁਆਇਸ ਹੈਗੀ। ਹਾਂਜੀ, ਇੱਧਰ ਜਿਹੜੀ ਆਪਣੀ ਆਲੂ ਛੋਲਿਆਂ ਦੀ ਸਬਜ਼ੀ ਹੈਗੀ, ਇਹ ਬਣ ਕੇ ਤਿਆਰ ਹੈਗੀ ਤੇ ਇਹਨੂੰ ਆਪਾਂ ਬਾਟੀ ਦੇ, ਇਹ ਆਪਾਂ ਪਾ ਲਈਏ ਬਾਟੀ ਦੇ ਵਿੱਚ ਦਾਲ ਸਬਜ਼ੀ। ਹਾਂਜੀ, ਆਹ ਭਟੂਰਾ ਆਪਾਂ ਪਾਉਣ ਲੱਗੇ ਇਹਦੇ ਵਿੱਚ ਤੇ ਇਹਨੂੰ ਆਪਾਂ ਤੇਲ ਪਾ ਕੇ ਘਿਓ 'ਚ ਚੰਗੀ ਤਰ੍ਹਾਂ, ਦੇਖੋ ਬਿਲਕੁਲ ਫੁੱਲ ਗਿਆ। ਹਾਂਜੀ, ਆਹ ਆਪਾਂ ਨੇ ਦੇਖੋ ਸਬਜ਼ੀ ਕਿੰਨੀ ਵਧੀਆ ਬਣ ਗਈ ਹੈਗੀ ਛੋਲਿਆਂ ਦੀ, ਆਲੂ ਛੋਲਿਆਂ ਦੀ ਸਬਜ਼ੀ ਹੈ। ਤੇ ਆਹ ਆਪਣੇ ਵਧੀਆ ਕ੍ਰਿਸਪੀ ਭਟੂਰੇ ਨੇ, ਬਹੁਤ ਹੀ ਵਧੀਆ ਫੁੱਲੇ ਫੁੱਲੇ, ਸੌਫਟ ਸੌਫਟ। ਦੇਖੋ ਬਹੁਤ ਵਧੀਆ ਸੌਫਟ ਸੌਫਟ ਭਟੂਰੇ ਨੇਗੇ ਇਹ, ਆਪਾਂ ਸਿੰਪਲ ਭਟੂਰਾ ਬਣਾਇਆ ਹੈਗਾ। ਤੇ ਹਾਂਜੀ, ਅੱਜ ਆਪਾਂ ਨੇ ਬਣਾਏ ਸੀ ਛੋਲੇ ਭਟੂਰੇ ਤੇ ਤੁਹਾਨੂੰ ਇਹ ਛੋਲੇ ਭਟੂਰਿਆਂ ਦੀ ਰੈਸਪੀ ਕਿਹੋ ਜਿਹੀ ਕੀ ਲੱਗੀ? ਜੇ ਤੁਹਾਨੂੰ ਇਹ ਵਧੀਆ ਲੱਗੀ ਤਾਂ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਤੇ ਆਪਣੇ YouTube ਕਿਰਤ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਆਪਾਂ ਇੱਕ ਨਵੀਂ ਰੈਸਪੀ ਦੇ ਨਾਲ, ਤਦ ਤੱਕ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।